ਤੇ ਕਹਿੰਦਾ ਹਰ ਇੱਕ ਸਕੂਲ ਨੂੰ ਸੇਫ ਸਕੂਲ ਵਾਹਨ ਦੀਆਂ ਹਦਾਇਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਜੀ। ਯੈਲੋ ਕਲਰ ਹੋਣਾ ਚਾਹੀਦਾ, ਕੈਮਰਾ ਲੱਗਾ ਹੋਣਾ ਚਾਹੀਦਾ, first aid kit, female attendant, male attendant, fire fighting ਹੋਣਾ ਚਾਹੀਦਾ। ਸੈਕੰਡਲੀ, ਇਹਦੇ ਵਿੱਚ ਸਪੀਡ ਗਵਰਨਰ ਹੋਣਾ ਚਾਹੀਦਾ, ਰੈਕਸ ਨੀਚੇ ਹੋਣੇ ਚਾਹੀਦੇ ਆ, ਜਿਹੜਾ ਸਟੈਪ ਇੱਕ ਥੱਲੇ ਹੋਣਾ ਚਾਹੀਦਾ, ਜਿਹੜੀ ਪਹਿਲੀ ਸੀਟ ਆ ਉਹ ਪੁੱਠੀ ਹੋਣੀ ਚਾਹੀਦੀ ਆ। ਕੰਡੀਸ਼ਨ ਤੇ ਬਹੁਤ ਜ਼ਿਆਦਾ ਨੇ ਸਰ, ਪਰ ਮੈਂ ਇੰਨੀ ਗੱਲ ਕਹਿੰਦਾ ਕਿ ਜਿਸ ਤਰ੍ਹਾਂ ਇਹ ਜਿਹੜੀਆਂ ਬੱਸਾਂ ਨੇ, ਇਹ ਇੰਨੀਆਂ ਕੰਡੀਸ਼ਨਾਂ ਪੂਰੀਆਂ ਨਹੀਂ ਕਰਦੇ, ਇਸ ਕਰਕੇ ਇਹਨਾਂ ਦੇ ਹੈਵੀ ਚਲਾਨ ਕੀਤੇ ਜਾ ਰਹੇ ਆ ਸਰ। ਅੱਜ ਆਪਾਂ ਘੁਮਾਉਣ ਆਏ ਆ ਇੱਥੋਂ ਦੀਆਂ ਬੱਸਾਂ ਦੀ ਕੰਡੀਸ਼ਨ, ਮਤਲਬ ਕਿ ਪਹਿਲਾਂ ਤਾਂ ਮੈਂ ਸੁਰਿੰਦਰ ਸਰ ਜਿਹੜੇ ਟ੍ਰੈਫਿਕ ਇੰਚਾਰਜ ਨੇ, ਇਹਨਾਂ ਦਾ ਬਹੁਤ thanks ਕਰਨਾ ਸਰ, ਇਹਨਾਂ ਨੇ ਸਾਨੂੰ ਡੀਪ ਏਰੀਏ ਵਿੱਚ ਲਿਆਂਦਾ। ਉਹਦੇ ਨਾਲ ਸਰ ਇਹ ਇੱਕ ਗੱਲੋਂ ਤਾਂ ਬਹੁਤ ਵਧੀਆ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਇੰਨੇ ਹੈਵੀ ਚਲਾਨ ਵੀ ਹੁੰਦੇ ਆ। ਸੈਕੰਡਲੀ ਇਹਨਾਂ ਵੱਲੋਂ ਆਪਾਂ ਸਕੂਲ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ। ਸਕੂਲ ਪ੍ਰਸ਼ਾਸਨ ਨੇ ਇੰਨੀ ਗੱਲ ਕਹੀ ਹੈ ਕਿ ਆਪਾਂ 15 ਦਿਨ ਦੇ ਵਿੱਚ ਵਿੱਚ ਬੱਸਾਂ ਚੇਂਜ ਕਰ ਲਾਂਗੇ, ਜੇ ਚੇਂਜ ਨਹੀਂ ਕਰਾਂਗੇ ਤੇ ਇਹ ਬੱਸਾਂ ਬੰਦ ਕਰ ਦਿੱਤੀਆਂ। 22 ਚਲਾਨ ਕੀਤੇ ਆ ਜੀ ਅੱਜ ਆਪਾਂ। ਸਰ, ਅਸਰ ਤਾਂ ਕਾਫੀ ਹੋਏਗਾ ਸਰ। ਸਰ, ਤੁਸੀਂ ਦੇਖੋ, ਆਪਾਂ ਤਾਂ ਕੰਟੀਨਿਊ ਕੰਮ ਕਰ ਰਹੇ ਹਾਂ ਸਰ। ਜਿਹੜੇ ਏਰੀਆ ਵਿੱਚ ਜਿਸ ਤਰ੍ਹਾਂ ਫਤਿਹਗੜ੍ਹ ਚੂੜੀਆਂ ਹੋ ਗਿਆ ਜੀ, ਡੇਰਾ ਬਾਬਾ ਨਾਨਕ ਹੋ ਗਿਆ, ਗੁਰਦਾਸਪੁਰ ਲੋਕਲ, ਦੀਨਾਨਗਰ ਸਰ, ਉੱਧਰ ਤਾਂ ਬਹੁਤ ਜ਼ਿਆਦਾ ਕੰਡੀਸ਼ਨਸ ਵਧੀਆ ਨੇ ਸਰ। ਇਹ ਏਰੀਆ ਰਹਿ ਗਿਆ ਸੀ, ਇਹ ਇਸ ਏਰੀਆ 'ਤੇ ਹੁਣ ਕੰਟੀਨਿਊ ਹੀ ਰਵਾਂਗੇ ਸਰ ਤੇ ਇੱਧਰ ਵੀ ਚੇਂਜ ਹੋ ਜਾਏਗਾ ਸਰ।
ਕਲੀ ਜਿਹੜੇ ਸ਼ਰਤਾਂ ਨਹੀਂ ਪੂਰੀਆਂ ਕਰਦੇ, ਉਹਨਾਂ ਦੇ ਚਲਾਨ ਕੀਤੇ ਆ ਜੀ। ਅਗਾਂਹ ਇਹਨਾਂ ਨੂੰ ਹਦਾਇਤ ਕੀਤੀ, ਕੁਝ ਸਕੂਲ ਦੇ ਪ੍ਰਿੰਸੀਪਲ ਤੇ ਸਟਾਫ ਦੇ ਜਿਹੜੇ ਹੈਗੇ ਨੇ ਚੇਅਰਮੈਨ ਸਾਹਿਬ, ਉਹਨਾਂ ਨੇ ਟਾਈਮ ਮੰਗਿਆ ਵੀ ਸਾਨੂੰ 10-15 ਦਿਨ ਦਾ ਟਾਈਮ ਦਿਓ, ਜੇ ਵਹੀਕਲ ਅਸੀਂ ਚੇਂਜ ਕਰ ਲੈਂਦੇ ਹਾਂ, ਵਹੀਕਲ ਬਹੁਤ ਮਾੜੇ ਨੇ। ਤੇ ਬੰਦ ਇਹਨਾਂ ਨੂੰ ਇਸ ਕਰਕੇ ਨਹੀਂ ਮੌਕੇ 'ਤੇ ਕੀਤਾ ਜਾ ਰਿਹਾ ਵੀ ਫਿਰ ਬੱਚਿਆਂ ਲਈ ਬਹੁਤ ਵੱਡੀ ਪ੍ਰੋਬਲਮ ਆਏਗੀ। ਤੇ ਡਰਾਈਵਰਾਂ ਨੂੰ ਹਦਾਇਤ ਕੀਤੀ ਗਈ ਆ ਕਿ ਆਪਣੀ ਲਿਮਟ ਦੀ ਸਪੀਡ ਨਾਲ ਤੇ ਆਪਣੇ ਕੰਡਕਟਰ ਲੇਡੀਜ਼ ਨਾਲ, ਜੇ ਕੋਈ ਲੇਡੀਜ਼ ਬੱਚੇ ਨੇ, ਤੇ ਇਹੋ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ। ਰਿਸਕ ਹੈ, ਸਾਰਾ ਰਿਸਕ ਹੀ ਹੈ ਜੀ, ਸਾਰਾ ਰਿਸਕ ਹੀ ਹੈ। ਵੇਖੋ, ਜਿਹਦੀ ਪੂਰੀਆਂ ਨਹੀਂ ਕਰਦੇ ਸ਼ਰਤਾਂ ਕੋਈ ਵੀ ਜੀ।